ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਮੇਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਵਧੀਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਨੀਚੇ ਗੇਰ ਦੇ ਪੁੱਤ, ਨੀਚੇ ਗੇਰ ਦੇ ਪੋਚਾ। ਸੰਜਨਾ ਤੇ ਨਾ ਗਿੱਲਾ ਹੋ ਗਿਆ। ਇਹ ਸੰਜਨਾ ਨਾ ਬਰਤਨ ਸਾਫ਼ ਕਰ ਰਹੀ ਥੀ ਥੋੜੇ ਜਿਹੇ, ਤੇ ਟਿਫਨ ਟੂਫਨ ਤੇ ਮੈਂ ਕੱਪੜੇ ਪ੍ਰੈਸ ਕਰ ਰਹੀ ਥੀ, ਸੰਜਨਾ ਬਰਤਨ ਸਾਫ਼ ਕਰ ਰਹੀ ਥੀ, ਇਸ ਤੋਂ ਗਿੱਲਾ ਹੋ ਗਿਆ। ਮੈਂ ਇਹਨੂੰ ਕਿੰਨੇ ਵਾਰੀ ਕਿਹਾ ਹੈ ਸੰਜਨਾ ਨੂੰ, ਮੈਂ ਕਿਹਾ ਹਮੇਸ਼ਾ ਟੂਟੀ ਸਲੋ ਕਰਕੇ ਭਾਂਡੇ ਧੋਇਆ ਕਰ, ਕਿਉਂਕਿ ਹੁਣ ਤਾਂ ਪੋਚਾ ਲੱਗਿਆ ਹੋਇਆ ਹੈ। ਜੇ ਆਪਾਂ ਨੇ ਸਵੇਰ ਦੀਆਂ ਸਫਾਈਆਂ ਕਰਨੀਆਂ ਹੋਣ, ਫਿਰ ਭਾਵੇਂ ਤੇਜ਼ ਕਰ ਲਓ ਵੀ, ਪਰ ਇਸ ਟਾਈਮ ਨਾ ਹਮੇਸ਼ਾ ਮੈਂ ਕਿਹਾ ਉਹ ਕਰਕੇ ਰੱਖਿਆ ਕਰ ਸਲੋ। ਲਓ ਜੀ, ਦਾਲ ਬਣਾਉਣ ਲੱਗੀ ਆ ਮਹਾਂ ਦੀ, ਭੇ ਕੇ ਰੱਖਤੀ ਸੀ ਕਾਫੀ ਟਾਈਮ ਪਹਿਲਾਂ। ਤੇ ਹੁਣ ਪਹਿਲਾਂ ਮੈਂ ਕਿਹਾ ਪਾਣੀ ਥੋੜਾ ਜਿਹਾ ਗਰਮ ਹੋ ਜਾਣ ਦਿਓ, ਇੱਕ ਕੰਮ ਹੋਰ ਕਰਾਂ। ਜਿਹੜੇ ਬੰਦੇ ਦਾ ਇਲਾਜ ਪਤਾ ਕਿਆ ਹੈ? ਜਿਹੜੇ ਬੰਦੇ ਨਾ ਲਾਲ ਟਮਾਟਰ ਵੀ, ਲਾਲ ਟਮਾਟਰ ਹੈ ਨਾ, ਕਿਹਾ ਜਿਹਾ ਹੈ ਨਾ, ਸੜਿਆ ਜਿਹਾ। ਚਲ ਇਹੀ ਪਾਉਂਦੇ ਹਾਂ ਪਹਿਲਾਂ, ਹੁਣ ਛਿੱਲ ਕੇ ਪਾਉਂਗੀ ਇਹਨੂੰ ਚੰਗੀ ਤਰ੍ਹਾਂ। ਇੱਕ, ਦੋ, ਤਿੰਨ, ਤਿੰਨ ਪਾ ਲਈਏ? ਤਿੰਨ ਨਹੀਂ, ਚਾਰ ਪਾਉਂਦੇ ਹਾਂ। ਚਾਰ ਲਾਲ ਟਮਾਟਰ, ਚਾਰ ਲਾਲ ਟਮਾਟਰ ਪਾਏਂਗੇ। लेके आ रही हूँ। ਔਰ ਇੰਨਾ ਸਾਰਾ ਅਦਰਕ, ਇੰਨਾ ਸਾਰਾ ਅਦਰਕ ਪਾਏਂਗੇ। ਠੀਕ ਹੈ ਜੀ। ਜਿਹੜੇ ਬੰਦੇ ਨਾ ਖਾਣ ਤੇ ਇੰਨਾ ਜ਼ਿਆਦਾ ਇਤਰਾਜ਼ ਕਰਦੇ ਹੋਣ, ਉਹਦਾ ਕਿਆ ਇਲਾਜ ਕਰੇ? ਜਦੋਂ ਹੁਣ ਆਪਾਂ ਨੇ ਦਾਲ ਰੱਖਤੀ ਹੈ, ਪਹਿਲਾਂ ਨਾ ਪੁੱਤ ਅਕਸ਼ੇ ਨਾ, ਪਹਿਲਾਂ ਪਾਣੀ ਗਰਮ ਹੋ ਰਿਹਾ ਹੈ, ਹੁਣ ਮੈਂ ਇਹਦੇ 'ਚ ਦਾਲ ਪਾ ਦੂੰਗੀ। ਦਾਲ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਨਾ ਪਾ ਦੂੰ, ਤਾਂ ਕਿ ਇਹ ਇੰਨੀ ਤਰ੍ਹਾਂ ਮਿਕਸ ਹੋ ਜਾਣਗੇ, ਤਾਂ ਕਿ ਫਿਰ ਨਾ ਖਾਣ ਵਾਲਾ ਮੈਨੂੰ ਸ਼ਿਕਾਇਤ ਹੀ ਨਾ ਕਰੇ। ਨਹੀਂ ਨਾ, ਬਣਾਉਣ ਵਾਲੇ ਨੂੰ ਪਤਾ ਕਿ ਕਿੰਨਾ ਸਮੇਂ ਲੱਗਦਾ ਖਾਣਾ ਬਣਾਉਣ ਨੂੰ। ਐਂ ਤਾਂ ਪਤਾ ਵੀ ਕਮਾਉਣ ਵਾਲੇ ਨੂੰ ਵੀ ਕਮਾਉਣ ਨੂੰ ਟਾਈਮ ਲੱਗਦਾ ਹੈ ਤੇ ਬਣਾਉਣ ਵਾਲੇ ਨੂੰ ਵੀ ਬਹੁਤ ਟਾਈਮ ਲੱਗਦਾ ਹੈ, ਪਰ ਨਗੋਚ ਕੱਢਣ ਵਾਲੇ ਨੂੰ 1 ਸਕਿੰਟ ਲੱਗਦਾ। ਇਸ ਕਰਕੇ ਹੁਣ ਉਹਨਾਂ ਦਾ ਇਲਾਜ ਆਪਾਂ ਨੇ ਆਹੀ ਕਰਨਾ।
आज मेरा टिफिन है, इशिता ने खुद
ਆ ਤਾਂ ਧੋਤੀ ਸੀ। ਮਸਾਲਾ ਕਰ ਰਹੀ ਸੀ। ਮਸਾਲਾ ਕਰਦੀ ਕਰਦੀ ਅਕਸ਼ੇ ਮੈਨੂੰ ਕਹਿੰਦਾ, ਕਹਿੰਦਾ, "ਮੰਮੀ, ਮੈਨੂੰ ਨਾ ਚਾਵਲ ਦੇ ਦਿਓ ਦੁਪਹਿਰੇ ਨਾ, ਮੈਨੂੰ ਇੰਨੇ ਦਿਨਾਂ ਦਾ ਹੋ ਰਿਹਾ ਸੀ ਵੀ ਅੱਜ ਨਾ ਮੈਂ ਚਾਵਲ ਬਣਾਵਾਂ।" ਬਣਾਏ ਸੀ, ਇੰਨੇ ਕੁ ਬਚ ਗਏ ਆ। ਤੇ ਕਹਿੰਦਾ, "ਮੰਮੀ, ਚਾਵਲ ਦੇ ਦਿਓ।" ਮੈਂ ਕਿਹਾ, "ਲੈ ਲਾ।" ਸੰਜਨਾ ਨੇ ਇਹਨਾਂ ਨੂੰ ਪਲੇਟ 'ਚ ਪਾ ਕੇ ਚਾਵਲ ਦੇ ਤੇ ਕਹਿੰਦਾ, "ਮੰਮੀ, ਦਹੀਂ ਵੀ ਦੇ ਦਿਓ।" ਦਹੀਂ ਆਪਣੇ ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਾਪਾ ਜੀ ਹੋਰੀ ਆਏ ਸੀ। ਦਹੀਂ ਤਾਂ ਕੱਲ ਦੀ ਕਿੰਨਿਆਂ ਨੇ, ਤਿੰਨਾਂ ਦੇ ਤਾਂ ਵਰਤ ਸੀ, ਤਿੰਨ ਬੰਦਿਆਂ ਨੇ ਰੋਟੀ ਖਾਈ ਸੀ, ਤਿੰਨ ਦੇ ਵਰਤ ਸੀ, ਛੇ ਬੰਦੇ ਆਏ ਸੀ। ਤੇ ਮਤਲਬ ਤੇ ਨਾ ਕਿਆ ਹੋਇਆ, ਜਿਹੜੀ ਮੇਰੀ ਪਈ ਸੀ ਨਾ ਦਹੀਂ ਕੱਲ ਦੀ, ਅਸੀਂ ਦੋਨੋਂ ਮਾਵਾਂ ਧੀਆਂ ਨੇ ਖਾ ਲਈ ਤੇ ਰਾਤ ਦੇ ਪਾਪਾ ਨੇ ਵੀ ਖਾਈ ਸੀ, ਦੁਪਹਿਰੇ ਵੀ ਖਾ ਗਏ ਸੀ। ਤੇ ਅਕਸ਼ੇ ਵਾਸਤੇ ਦਹੀਂ ਬਚੀ ਨਹੀਂ ਹੈਗੀ। ਮੈਂ ਨਾਲੇ ਵੈਸੇ ਵੀ ਹੁਣ ਤੱਕ ਸ਼ਾਇਦ ਜੇ ਬਚਦੀ ਵੀ ਨਾ, ਅਕਸ਼ੇ ਖਾ ਵੀ ਲੈਂਦਾ, ਉਸ ਤੋਂ ਬਾਅਦ ਵੀ ਬਚਦੀ ਤਾਂ ਮੈਂਨੇ ਗੇਰ ਏ ਦੇਣੀ ਸੀ, ਕੁੱਤੇ ਨੂੰ ਪਾ ਦੇਣੀ ਸੀ। ਕਿਉਂਕਿ ਅਸੀਂ ਸਿਰਫ ਉਹਨਾਂ ਕਰਕੇ ਲੈ ਕੇ ਆਏ ਹਾਂ, ਫਿਰ ਚਲੋ ਐਕਸਟਰਾ ਆ ਗਈ।
ਤਿੰਨ ਜਣੇ ਦੇ ਨਾ ਖਾਣ ਕਰਕੇ ਵੀ ਬਚ ਗਈ। ਕੁਛ ਮੇਰੇ ਕੋਲ ਥੋੜ੍ਹੀ ਜਿਹੀ ਪਈ ਵੀ ਸੀ ਘਰ, ਥੋੜ੍ਹੀ ਜਿਹੀ ਜਮਾਈ ਸੀ ਕਿਸੇ ਕੰਮ ਕਰਕੇ। ਮੈਂ ਕਿਹਾ ਚੱਲ ਕੁਛ ਮੈਂ ਬਣਾਉਂਗੀ, ਉਹ 'ਚ ਦਹੀਂ ਪੈਣੀ ਸੀ, ਮੈਂ ਕਿਹਾ ਚੱਲ ਕੰਮ ਆ ਜਾਏਗੀ। ਤੇ ਇਸ ਕਰਕੇ ਹੁਣ ਮੈਂ ਅਕਸ਼ੇ ਨੂੰ ਦੇਣ ਗਈ, ਉਹੀ ਹੈ, ਕਹਿੰਦਾ ਮੰਮੀ ਮੈਨੂੰ ਚਾਵਲ ਦੇ ਦਿਓ। ਮੈਂ ਕਿਹਾ ਚੱਲ ਖਾ ਲੈ ਚਾਵਲ। ਚਾਵਲ ਦੇਣ ਗਈ, ਮੈਂਨੇ ਪਲੇਟ ਰੱਖੀ ਸੰਜਨਾ ਨੇ ਅੱਗੇ, ਜਦੀ ਚੁਕਾਤੀ, ਕਹਿੰਦਾ ਮੈਂ ਨਹੀਂ ਖਾਂਦਾ ਹੈਗਾ ਵੀ ਦਹੀਂ ਨਹੀਂ ਹੈਗੀ। ਮੈਂ ਕਿਹਾ ਕੁਛ ਨਹੀਂ ਹੁੰਦਾ ਪੁੱਤ, ਚੱਲ 2 ਕੁ ਮਿੰਟ। ਕਹਿੰਦਾ, ਮੈਂ ਕਿਹਾ ਕੁਛ ਨਹੀਂ ਹੁੰਦਾ, ਖਾ ਲਾ। 2 ਕੁ ਮਿੰਟ ਦੀ ਪਲੇਟ ਸੰਜਨਾ ਨੇ ਚੱਕ ਕੇ ਫੇਰ ਅੰਦਰ ਰੱਖਤੀ ਕਿਚਨ ਦੇ ਵਿੱਚ। ਮੈਂ ਕਿਹਾ ਪਤਾ ਨਹੀਂ, ਮੈਂ ਇਸ ਤਰ੍ਹਾਂ ਹਰ ਇੱਕ ਮਾਂ ਕਰਦੀ ਹੋਣੀ, ਉਹਨੂੰ ਪਤਾ ਕਿ ਉਹਦਾ ਬੱਚਾ ਸੁਣ ਹੀ ਰਿਹਾ। ਮੈਂ ਕਿਹਾ ਬਹੁਤ ਮੁਸ਼ਕਿਲ ਤੇ ਮਿਲਦਾ ਅੰਨ, ਹਨਾ। ਮੈਂ ਕਿਹਾ ਉਹ ਬੱਚੇ ਵੀ ਬਹੁਤ ਚੰਗੇ ਹੁੰਦੇ ਆ ਜਿਹੜੇ ਮਾਂ ਬਾਪ ਦਾ ਕਹਿਣਾ ਮੰਨ ਲੈਂਦੇ ਹੁੰਦੇ ਆ। ਚੱਲ ਇਹਨਾਂ ਨੂੰ ਕਹਿੰਦਾ ਚੱਲ ਮੰਮੀ ਦੇ ਦਿਓ ਮੈਨੂੰ, ਕਿਉਂਕਿ ਮੈਨੂੰ ਇਹਦੇ ਸੁਭਾਅ ਦਾ ਬਹੁਤ ਪਤਾ ਹੈ। ਇਹ ਇੱਕ ਪਲ ਭਰ 'ਚ, ਮਿੰਟ 'ਚ ਖਿਝ ਜਾਂਦਾ, ਪਲ ਭਰ 'ਚ ਫਿਰ ਮੰਨ ਵੀ ਜਾਂਦਾ ਹੈ। ਹੈਂ, ਕਹਿੰਦਾ ਮੰਮੀ, ਕਹਿੰਦਾ ਤੁਹਾਨੂੰ ਨਾ ਮਨਾਉਣ ਦਾ ਬਹੁਤ ਤਰੀਕਾ ਏ। ਮੈਂ ਕਿਹਾ ਫਿਰ ਤੂੰ ਬੇਟਾ ਵੀ ਕਿਹਦਾ? ਮੈਂ ਕਿਹਾ ਮੇਰਾ ਹੀ ਬੇਟਾ ਏ। ਮੈਂ ਕਿਹਾ ਮੈਨੂੰ ਮਨਾਉਣ ਦਾ ਤਰੀਕਾ ਹੀ ਮੈਨੂੰ ਹੀ ਪਤਾ ਤੈਨੂੰ ਕਿਸ ਤਰ੍ਹਾਂ ਮਨਾਉਣਾ। ਹੁਣ ਚਲੋ ਖਾ ਰਿਹਾ ਚਾਵਲ। ਚਲੋ ਐਂ ਹੁੰਦਾ, ਚਲੋ ਜੇ ਦੁਪਹਿਰੇ ਬਣਾਏ ਸੀ ਮੈਂਨੇ 3:15 ਵਜੇ ਚਾਵਲ। ਪਹਿਲਾਂ ਟਿੰਡੇ ਬਣਾਏ, ਥੋੜ੍ਹੇ ਜਿਹੇ ਟਿੰਡੇ ਬਣਾਏ, ਸਿਰਫ ਮੈਂਨੇ ਚਾਰ ਟਿੰਡੇ ਬਣਾਏ ਛੋਟੇ ਛੋਟੇ ਪੀਸ। ਤੇ ਦਹੀਂ ਪਈ ਸੀ ਇਹਦੇ ਪਾਪਾ ਨੇ, ਹਾਏ ਮੈਂ ਡਰ ਗਈ, ਪਾਪਾ ਨੇ ਕਿਆ ਹੋ ਗਿਆ। ਤੇ ਇਹਦੇ ਪਾਪਾ ਨੇ ਟਿੰਡੇ ਖਾਏ ਤੇ ਉਹ ਮਤਲਬ ਕਿ ਦਹੀਂ ਪਈ ਸੀ, ਉਹਦੇ ਨਾਲ ਰੋਟੀ ਖਾ ਲਈ ਅਸੀਂ। ਮੈਨੂੰ ਕੁਛ, ਮੈਂ ਕਿਹਾ ਰੋਟੀ ਨਹੀਂ ਮੈਂ ਖਾਊਂਗੀ, ਮੇਰਾ ਚਾਰ ਰੋਟੀਆਂ ਦਾ ਆਟਾ ਬਚਿਆ, ਮੈਂ ਚੁੱਕ ਕੇ ਨਾ ਢੱਕ ਕੇ ਰੱਖਤਾ ਫਰਿੱਜ 'ਚ। ਤੇ ਮੈਂ ਫਿਰ ਕਿਆ ਕਰਿਆ, ਚਾਵਲ ਤੜਕ ਲਏ ਫਟਾਫਟ ਚਾਵਲ। ਅਕਸ਼ੇ, ਉਹ ਚਾਵਲ ਖਾ ਕੇ ਮੈਨੂੰ ਬੜੇ ਬੜੇ ਦੋ ਪਿਆਜ਼ ਲਿਆਣ ਦੇਂਗੇ ਪੁੱਤ ਉੱਪਰ ਤੋਂ? ਠੀਕ ਹੈ, ਲਿਆਣ ਦੇ। ਉੱਪਰ ਪਏ ਹੁਣ ਮੈਂ ਟੋਕਰੀ 'ਚ, ਕੱਲ੍ਹ ਨੂੰ ਕੱਢੂੰਗੀ, ਅੱਜ ਯਾਦ ਨਹੀਂ ਰਹੇ। ਇਹ ਅਚਾਰ ਹੈ। ਹਾਂ, ਤੇ ਲੋ ਜੀ, ਜੇ ਉਹੀ ਆ ਸਬਜ਼ੀ, ਹੁਣ ਦਾਲ ਰੱਖਣ ਲੱਗੀ ਆ। ਚਲੋ ਰੱਖਣ ਦੋ ਹੁਣ ਮੈਨੂੰ ਫਟਾਫਟ ਦਾਲ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਨੈਪਕਿਨ ਪੇਪਰ ਅਗਰ ਖਰਾਬ ਹੋ ਗਿਆ ਤਾਂ ਬਾਹਰ ਗੇਰ ਦੇ ਬੇਟੇ। ਹੁਣ ਦਾਲ ਦਾ ਤੜਕਾ ਕੱਟ ਰਹੀ ਹਾਂ। ਪਹਿਲਾਂ ਪਿਆਜ਼ ਨਾ, ਟਮਾਟਰ, ਅਦਰਕ ਤਾਂ ਪਾਤਾ ਤਾ ਜੀ, ਹੁਣ ਦਾਲ ਨੂੰ ਤੜਕਾ ਲਾਉਣ ਲੱਗੀ ਹਾਂ। ਦਾਲ ਨੂੰ ਤੜਕਾ ਲਗਾ ਕੇ ਉਹ ਐਨ ਪਤਾ ਵੀ ਨਹੀਂ ਚੱਲਦਾ ਹੈਗਾ। ਮੈਂ ਦਾਲ ਨੂੰ ਕੁੱਕਰ ਖੋਲ੍ਹਿਆ ਨਾ, ਬਿਲਕੁਲ ਵੀ ਨਹੀਂ ਪਤਾ ਚੱਲ ਰਿਹਾ ਹੈਗਾ ਵੀ ਟਮਾਟਰ ਪਾਇਆ ਵਾ।
कहाँ गई?
ਅਦਰਕ ਦਾ ਨਹੀਂ ਇੰਨਾ ਕਰਦੇ ਹੈਗੇ ਜਿੰਨਾ ਟਮਾਟਰ ਦਾ ਕਰਦੇ ਆ। ਫਿਰ ਮੈਂ ਟਮਾਟਰ ਬਿਲਕੁਲ ਘੋਲਤਾ, ਮੈਂ ਕਿਹਾ ਚੱਲ ਉਹ ਕਰਦੇ ਆ।
और मैंने लगाई है मेहंदी।
ਸੰਜਨਾ ਮਹਿੰਦੀ ਲਗਾ ਰਹੀ ਹੈ ਆਪਣੇ ਹੱਥ ਤੇ, ਦਿਖਾ ਦੇ।
खिचड़ी है।
ਚੱਲ ਕੋਈ ਨਹੀਂ ਪੁੱਤ, ਖਿਚੜੀ ਤੋਂ ਹੀ ਵਧੀਆ ਬਾਸਮਤੀ ਚਾਵਲ ਬਣਦੇ ਹੁੰਦੇ ਆ। ਜੇ ਅਸੀਂ ਖਿਚੜੀ ਬਣਾਉਣੀ ਸਿੱਖ ਗਈ ਤਾਂ ਸਾਨੂੰ ਕੋਈ ਟਾਈਮ ਨਹੀਂ ਲੱਗਣਾ ਬਾਸਮਤੀ ਚਾਵਲ ਵਧੀਆ ਬਣਾਉਣ 'ਚ।
राइट, ये भी मैंने लगाई थी मम्मी के।
ਆ ਜਿਹੜਾ ਆ ਵੀ ਸੰਜਨਾ ਨੇ ਲਾਈ ਤੀ ਵਿਚਾਰੀ ਨੇ।
नहीं, मैंने भी लाई थी।
ਅਕਸ਼ੇ ਨੇ ਵੀ ਲਾਈ ਤੀ ਜੀ।
ਹੋਰ ਬਸ।
निकल गई।
ਟਾਈਮ ਪਾਸ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਪਤਾ ਹੀ ਨਹੀਂ ਚੱਲਦਾ ਹੈਗਾ ਟਾਈਮ ਦਾ।
यकीन नहीं हो रहा, खत्म होने वाली है।
ਹਾਂ, ਲੈ ਕੱਲ੍ਹ ਨੂੰ ਦੇਖੋ 30 ਤਰੀਕ।
बर्थडे का थोड़े से दिन रह गए, मैं इतनी बड़ी हो जाऊंगी हम, फिर भी मेरे को अपने बर्थडे खुशी ऐसी होती है जैसे मैं अभी बहुत छोटी हूँ, 5-6 साल की बच्ची।
ਇੱਕ ਗੱਲ ਤੁਹਾਡੇ ਨਾਲ ਛੋਟੀ ਜਿਹੀ ਸ਼ੇਅਰ ਕਰਦੀ ਹਾਂ ਸਾਰੇ ਭੈਣ ਭਰਾਵਾਂ ਨਾਲ, ਕੋਈ ਵੀ ਇਸ ਸੰਸਾਰ ਦੇ ਵਿੱਚ ਬਿਲਕੁਲ ਵੀ ਗੁੱਸਾ ਨਾ ਕਰਿਆ ਕਰੋ ਜੀ, ਕੋਈ ਵੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਬਹੁਤ ਛੋਟੀ ਜਿਹੀ ਜ਼ਿੰਦਗੀ ਹੈ। ਮੈਨੂੰ ਵੀ ਵੈਸੇ ਆ ਜਾਂਦਾ ਹੈ, ਅਸੀਂ ਕਲਯੁਗੀ ਇਨਸਾਨ ਆ, ਆਂਦਾ ਗੁੱਸਾ, ਲੇਕਿਨ ਬਹੁਤ ਜ਼ਿਆਦਾ ਨਾ ਗੁੱਸਾ ਕਰੋ। ਗੁੱਸਾ ਬਣਾਇਆ ਤਾਂ ਦੇਖੋ ਹੈ, ਲੇਕਿਨ ਭਗਵਾਨ ਤਾਂ ਬਿਲਕੁਲ ਗੁੱਸਾ ਕਰਨੇ ਨੂੰ ਮਨਾ ਕਰਦੇ ਆ। ਕਹਿੰਦੇ ਜਿੱਥੇ ਗੁੱਸਾ ਨਾ, ਉੱਥੇ ਮੈਂ ਆਪਣਾ ਵਾਸ ਨਹੀਂ ਕਰਦਾ ਹੈਗਾ ਇਨਸਾਨ ਦੇ ਵਿੱਚ।
मेरी मैम बोलती है, छोटी सी लाइफ है, हर मोमेंट में चिल करो। अच्छी मैम है।
ਤੇ ਨਹੀਂ, ਹੁਣ ਨਹੀਂ, ਹੁਣ ਗਰਮ ਹੋ ਗਿਆ, ਫਿਰ ਪਾਪ ਲੱਗੇਗਾ।
ऐसी माथा टेक।
ਹੁਣ ਤੜਕਾ ਲਗਾ ਦਵਾਂ। 8 ਵੱਜ ਕੇ 10 ਮਿੰਟ ਹੋ ਗਏ ਨੇ, ਆ ਗਿਆ। 8 ਵੱਜ ਕੇ 10 ਮਿੰਟ ਹੋ ਗਏ। ਦੁੱਧ ਲੈਣ ਚਲੀ ਗਈ, ਦੁੱਧ ਵਾਲੀ ਆਂਟੀ ਵਿਚਾਰੀ ਭਾਂਡੇ ਸਾਫ਼ ਕਰ ਰਹੀ ਸੀ, ਕਹਿੰਦੀ ਬੇਟੇ 2 ਮਿੰਟ ਰੁਕ ਜਾ। ਹੁਣ ਮੈਨੂੰ ਕਹਿੰਦੀ ਭਾਂਡੇ ਸਾਫ਼ ਕਰ ਦਿੰਦੇ, ਕਹਿੰਦੀ ਤੂੰ ਅੱਜ ਲੇਟ ਹੋ ਗਈ। ਮੈਂ ਕਿਹਾ ਹਾਂਜੀ। ਬਸ ਹੁਣ ਮੇਰੀਆਂ ਦੋ ਹੀ ਚੀਜ਼ਾਂ ਦਾ, ਦੋ ਚੀਜ਼ਾਂ ਪਹਿਲਾਂ ਪਾਤੀਆਂ, ਦੋ ਚੀਜ਼ਾਂ ਲਗਾ ਕੇ ਤੜਕਾ।
ये फ्रिज के ऊपर पड़ी थी, पूरी चिल्ड पड़ी है।
ਹੈਂ?
मुझे इतना मजा आ रहा है ना, इतना ज्यादा।
ਹਾਏ, ਤੂੰ ਸਰਦੀਆਂ 'ਚ ਜਦੋਂ ਜਿਹੜਾ ਕਰਵਾ ਚੌਥ ਨਾ, ਜੇ ਠੰਡ ਦਾ ਹੁੰਦਾ, ਜਿਵੇਂ ਨਵੰਬਰ 'ਚ ਆਂਦਾ ਕਰਵਾ ਚੌਥ।
यार, तू मत बैठ।
ਹਨਾ, ਇੱਕ ਵਾਰੀ 11-12 ਨਵੰਬਰ ਦਾ ਤਾਂ ਕਰਵਾ ਨਾ, 5, 4, ਪਤਾ ਨਹੀਂ 5 ਨਵੰਬਰ ਦਾ ਸੀ ਕਰਵਾ ਚੌਥ। ਉਹ ਕਈ ਸਾਲ ਪਹਿਲਾਂ ਦੀ ਗੱਲ ਹੈ। ਉਹ ਹੈ ਫਿਰ ਇੰਨੀ ਠੰਡ ਸੀ ਜਦ ਰਾਤ ਨੂੰ ਨਾ ਬਾਹਰਲੇ ਜਿਵੇਂ ਹੱਥ ਆਪਾਂ ਰਜਾਈ 'ਚ ਥੋੜੀ ਵਾੜੇਂਗੇ, ਮਹਿੰਦੀ ਲਗਾ ਕੇ ਸੁਕਾ ਕੇ ਫਿਰ ਜਿੱਥੇ ਮਰਜ਼ੀ ਜਿਸ ਮਰਜ਼ੀ ਕੱਪੜੇ ਨੂੰ ਲੱਗ ਜਾਣ, ਜਦੋਂ ਨੀਂਦ ਆ ਜਾਂਦੀ ਆ। ਇੰਨੀ ਜ਼ਿਆਦਾ ਠੰਡ ਚੜ੍ਹ ਜਾਂਦੀ ਆ ਦੋਵੇਂ ਪਾਸੇ ਹੱਥਾਂ ਨੂੰ ਦਿਨਾਂ ਦੇ ਵਿੱਚ। ਜੇ ਆਪ ਲਾਉਂਦੇ ਆ ਤਾਂ ਵੀ, ਜੇ ਬਾਹਰੋਂ ਲਵਾ ਕੇ ਆਉਂਦੇ ਆ ਫਿਰ ਉਲਟਾ ਜ਼ਿਆਦਾ ਠੰਡ ਚੜ੍ਹਦੀ ਆ। ਬਾਹਰ ਜਿਵੇਂ ਇੱਥੇ ਭਾਈ ਬੈਠੇ ਨੇ, ਜੇ ਆਪਾਂ ਇੱਕ ਹੱਥ ਤੇ ਲਵਾਇਆ ਨੇ, ਇੱਕ ਤੇ ਆਪ ਲਾ ਲੈਂਦੇ ਆ ਘਰ ਆ ਕੇ, ਠੰਡ ਬਹੁਤ ਚੜ੍ਹਦੀ ਆ। ਲਓ ਜੀ, ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਏਗਾ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।